ਮੇਰਾ ਨਾਮ ਗੁਲਫਾਮ ਸੀ।
ਕੀ ਗੱਲਬਾਤ ਹੋਈ?
ਮੈਂ ਤੇ ਮੱਝਾਂ ਚੋਂਦੇ ਸੀ, ਉਹ ਪੰਜ ਛੇ ਜਣੇ ਆਏ ਤੇ ਮੇਰੇ ਬੂਹੇ ਦੇ ਉੱਤੇ ਕੁੱਟਣ ਲੱਗੇ। ਮੈਂ ਮੱਝਾਂ ਚੋਂਦੇ ਸੀ ਅੰਦਰ ਤੇ ਡਾਂਗਾਂ ਲੈ ਲਏ ਸਨ, ਉਹ ਕੁੱਟਣ ਲੱਗੇ, ਮੇਰੀ ਲੱਤ ਤੋੜ ਦਿੱਤੀ।
ਕੀ ਮਾਰਿਆ ਲੱਤ ਤੇ ਤੁਹਾਡੀ?
ਡਾਂਗਾਂ ਸੀ ਉਹਨਾਂ ਦੇ ਕੋਲ।
ਕਿੰਨੇ ਕਿੰਨੇ ਮਾਰੀ?
ਇੱਕ ਪ੍ਰਦੀਪ ਸੀ, ਇੱਕ ਸੈਮੂਅਲ, ਇੱਕ ਡੈਨੀਅਲ ਸੀ, ਸ਼ਰੀਫ ਮਸੀਹ ਦਾ ਮੁੰਡਾ, ਇੱਕ ਉਹ ਵਿਜੇ ਸੀ, ਦਿਆਲ ਦਾ ਮੁੰਡਾ, ਇੱਕ ਸੁੱਖਾ ਸੀ। ਚਾਰ ਪੰਜ ਜਣੇ ਸੀ।
ਠੀਕ ਹੈ ਜੀ।
ਇਹ ਦੋਵਾਂ ਧਿਰਾਂ ਤੋਂ ਨਾ ਦਰਖਾਸਤ ਆਈ ਆ, ਉਹ ਗਲੀ 'ਚ ਕੋਈ ਪੌੜੀ ਪਾੜੀ ਬਣਾਉਣ ਤੋਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਤੇ ਉਹ ਵੈਰੀਫਾਈ ਕਰਨ ਦੇ ਆ, ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊਗੀ, ਬਿਆਨ ਲਿਖ ਕੇ ਪਰਚਾ ਦਰਜ ਕੀਤਾ ਜਾਊਗਾ।
ਅੱਛਾ, ਪਤਾ ਲੱਗਿਆ ਇਸ ਮਾਮਲੇ 'ਚ ਕੋਈ ਜ਼ਖਮੀ ਹੋਇਆ ਜਾਂ ਇਸ ਤਰ੍ਹਾਂ ਕੋਈ?
ਨਹੀਂ, ਹਜੇ ਦਰਖਾਸਤਾਂ ਆਈਆਂ, ਹੁਣ ਉਹਨੂੰ ਵੈਰੀਫਾਈ ਕਰਨ ਲਈ ਆਇਓ ਤਫਤੀਸ਼ੀ ਭੇਜਦੇ ਆ, ਭੇਜਿਆ ਉੱਤੇ, ਉਹ ਵੈਰੀਫਾਈ ਕਰਨ ਡਿਆ, ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੋਊ, ਜੇ ਕਿ ਕੋਈ ਇੰਜਰਡ ਹੋਊ, ਸੱਟ ਲੱਗੀ ਤਾਂ ਉਹਦਾ ਐਮਐਲਆਰ ਜਿੱਦਾਂ ਉਹ ਕਾਰਵਾਈ ਕੀਤੀ ਜਾਊ।
प्रॉपर्टी बेचने और खरीदने के लिए संपर्क करें फेयर डील प्रॉपर्टीज।